ਇਹ ਸਾਡੇ ਸ਼ਾਰਟ ਨੋਟਿਸ ਤੇ ਇਥੇ ਆਇਓ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਜਿਹੜਾ ਸਾਡਾ ਮੁੱਖ ਮੰਤਵ ਹੈਗਾ ਉਹ ਤੁਹਾਨੂੰ ਇਸ ਇਹ ਬਾਰੇ ਅਗਾਹ ਕਰਾਉਣਾ ਹੈਗਾ ਕਿ ਜੇਕਰ ਤੁਹਾਨੂੰ ਪਿੱਛੇ ਜੇ ਆਪਾਂ ਝਾਤ ਮਾਰੀਏ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਇੱਕ ਕਲਵੰਤ ਸਿੰਘ ਦਾ ਮਰਡਰ ਹੋਇਆ ਸੀਗਾ ਜਿਹਦੇ ਵਿੱਚ ਸ਼ੂਟਰਾਂ ਨੇ ਉਹਨਾਂ ਦੇ ਘਰੇ ਜਾ ਕੇ ਸਵੇਰੇ ਸੜ ਤੜਕਸਾਰ ਉਹਨਾਂ ਤੇ ਗੋਲੀਆਂ ਚਲਾਈਆਂ ਸੀਗੀਆਂ ਇਹਦੀ ਪੁਸ਼ਟ ਭੂਮੀ ਇਹ ਹੈਗੀ ਹੈ ਕਿ ਜਿਹੜੀ ਸੋਪਾੜਾ ਇੱਥੇ ਜੋੜੀ ਬਲਮਾਸ਼ਾਂ ਦੀ ਆਪਸ ਚ ਵਰਚਸਰਬ ਦੀ ਲੜਾਈ ਹੈਗੀ ਹੈ ਇੱਕ ਪਾਸੇ ਅ ਅੰਮ੍ਰਿਤ ਧਾਲਮ ਤੇ ਜੱਗੂ ਭਗਵਾਨਪੁਰੀਆ ਤੇ ਦੂਜੇ ਪਾਸੇ ਡੋਨੀ ਬਲਹੋਰੀ ਉਹਨਾਂ ਦੇ ਵਿੱਚ ਇਹ ਜਿਹੜਾ ਜਿਹੜੀ ਚੱਲਦੀ ਆ ਰਹੀ ਹੈ ਅੱਗੇ ਲੜਾਈ ਉਹਦਾ ਹੀ ਇੱਕ ਇਹ ਇੱਕ ਇੱਕ ਕੜੀ ਹੈਗੀ ਹੈ ਉਹਦੇ ਵਿੱਚ ਕਿ ਅ ਜੱਗੂ ਭਗਵਾਨਪੁਰੀਆ ਗੈਂਗ ਨੂੰ ਇਹ ਹੈਗਾ ਕਿ ਇਹ ਤਾਂ ਮੋਟਿਵ ਜਿਹੜਾ ਕਲਵੰਸਿੰਘ ਨੂੰ ਮਾਰਿਆ ਗਿਆ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਜਿਹੜੀ ਜੱਗੂ ਭਗਵਾਨਪੁਰੀਆ ਦੀ ਜਿਹੜੀ ਮਾਤਾ ਦਾ ਜਿਹੜਾ ਕਤਲ ਕੀਤਾ ਗਿਆ ਸੀ ਜਿਹੜੇ ਉਹ ਸ਼ੂਟਰ ਸੀਗੇ ਉਹਨਾਂ ਨੂੰ ਕਲਵੰਤ ਸਿੰਘ ਨੇ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਸੀ ਤੇ ਇਹ ਇੱਕ ਵਜਾ ਰੰਜਸ਼ ਸੀ ਜਿਸ ਕਰਕੇ ਉਸ ਦਾ ਕਤਲ ਹੋਇਆ ਇਹ ਕਲਵੰਤ ਸਿੰਘ ਹੋਈ ਹੈ ਜਿਸ ਦਾ ਬੇਟਾ ਰਾਜਾ ਬੁੱਟਰ 2023 ਦੇ ਵਿੱਚ ਇੱਕ ਮਰਡਰ ਕੇਸ ਦੇ ਵਿੱਚ ਆਪਣਾ ਅੰਡਰ ਜੇਲ ਦੇ ਵਿੱਚ ਹੈਗਾ ਤੇ ਉਹ ਉਹ ਵੀ ਡੋਨੀ ਬਲ ਦੇ ਨਾਲ ਆਪਣੀ ਨੇੜਤਾ ਰੱਖਦਾ ਹੈਗਾ ਬੇਸਿਕਲੀ ਇਹ ਇੱਕ ਇੰਟਰ ਗੈਂਗ ਦਾ ਜਿਹੜਾ ਜਿਹੜਾ ਚੱਲਦਾ ਪਿਆ ਇਹਨਾਂ ਦਾ ਉਹਦੇ ਦੀ ਇੱਕ ਕੜੀ ਸੀਗੀ ਤੇ ਇਹਦੇ ਵਿੱਚ ਜਿਹੜੇ ਅਸੀਂ ਦੋਸ਼ੀ ਫੜੇ ਆ ਇਹਦੇ ਵਿੱਚ ਇੱਕ ਸैम ਹੈ ਤੇ ਇੱਕ ਨਵਜੋਤ ਜਿਹੜਾ ਨਾਮ ਦਾ ਇੱਕ ਜਿਹੜਾ ਦੋਸ਼ੀ ਹੈ ਉਹ ਦਿੱਲੀ ਦੇ ਤੁਗਲਾਗਾ ਬਾਦ ਏਰੀਆ ਤੋਂ ਪੀਐਸ ਗੋਬਿੰਦਪੁਰੀ ਸਾਊਥ ਦਿੱਲੀ ਈਸਟ ਉਹਦੇ ਸਾਊਥ ਈਸਟ ਦਿੱਲੀ ਦੇ ਵਿੱਚੋਂ ਜਿਹੜਾ ਹੈਗਾ ਉਹਦੇ ਵਿੱਚੋਂ ਇਹ ਫੜਿਆ ਗਿਆ ਹੈਗਾ ਇੱਥੇ ਮੈਂ ਸਿਲਾਗਾ ਕਰਨਾ ਚਾਹਾਂਗਾ ਐਸਐਸਪੀ ਸਾਹਿਬ ਸ਼੍ਰੀ ਮਹਤਾਬ ਸਿੰਘ ਜੀ ਜਿਨ੍ਹਾਂ ਨੇ ਆਪਣੇ ਜਿਹੜੇ ਨਿਗਰਾਨੀ ਮਤਲਬ ਪਰਸਨਲ ਸੁਪਰਵੀਜ਼ਨ ਦਾ ਮਤਲਬ ਇੱਥੇ ਪਸਨ ਸੁਪਰਵੀਜ਼ਨ ਹੈ ਉਹਨਾਂ ਨੇ ਐਸਪੀਡੀ ਸਾਹਿਬ ਸੰਦੀਪ ਵਡੇਰਾ ਇੰਸਪੈਕਟਰ ਸੁਖਰਾਜ ਡੀਐਸਪੀ ਰਿਸ਼ਕ ਕੱਕੜ ਆਪਣੇ ਇੰਸਪੈਕਟਰ ਸਾਹਿਬ ਆਪਣੇ ਵਿਕਰਮ ਸਿੰਘ ਇਹਨਾਂ ਨੇ ਸਾਰਿਆਂ ਨੇ ਬਹੁਤ ਹੀ ਮਿਹਨਤ ਤੇ ਮੁਸ਼ਕਲ ਕਰਕੇ ਤੇ ਟੈਕਨੀਕਲ ਤੇ ਹਿਊਮਨ ਇੰਟ ਦੀਆਂ ਕੜੀਆਂ ਨਾਲ ਕੜੀਆਂ ਜੋੜਦੇ ਹੋਏ ਇਹਨਾਂ ਦੋਸ਼ੀਆਂ ਨੂੰ ਬਾਜ਼ਾਪਤਾ ਤੇ ਆਪਣਾ ਲੀਗਲੀ ਤੌਰ ਤੇ ਦਿੱਲੀ ਤੋਂ ਗ੍ਰਫਤਾਰ ਕੀਤਾ ਹੈਗਾ ਤੇ ਅੱਜ ਪੇਸ਼ ਕਰਤਾ ਤੁਹਾਨੂੰ ਜੀ ਮਿਲਿਆ ਰਿਮਾਂਡ ਕਿਨੇ ਦਿਨ ਦਾ ਮਿਲਿਆ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਤੇ 5 ਦਿਨ ਦਾ ਉਹਨਾਂ ਦਾ ਪੁਲਿਸ ਰਿਮਾਂਡ ਮਿਲਿਆ ਹੈਗਾ ਇਹਦੇ ਹੋਰ ਵੀ ਮਾਮਲੇ ਕਰਦੇ ਹੈਗੇ ਹਾਂਜੀ ਇਹਦੇ ਵਿੱਚ ਬਿਲਕੁਲ ਠੀਕ ਹੈ ਜਿਹੜਾ ਇਹਨਾਂ ਦਾ ਇਹਨਾਂ ਦਾ ਦੋਨਾਂ ਦਾ ਕ੍ਰਿਮੀਨਲ ਪਿਛੋਕੜ ਹੈਗਾ ਨਵਜੋਤ ਇੱਕ ਐਨਡੀपीएस ਦੇ ਪਰਚੇ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਦੇ ਤੇ ਐਨਡੀपीएस ਦਾ ਇੱਕ ਪਰਚਾ ਹੈਗਾ ਅ ਜਿਹੜਾ ਸैम ਹੈਗਾ ਜੇ ਤੁਹਾਨੂੰ ਯਾਦ ਹੋਵੇ ਅਕਤੂਬਰ ਦੇ ਮਹੀਨੇ ਦੇ ਵਿੱਚ ਇੱਕ ਇੱਥੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਕਾਕਾ ਬੁੱਲੇਵਾਲ ਮਾਰਿਆ ਗਿਆ ਸੀਗਾ ਉਹ ਵੀ ਡੋਨੀ ਬਲ ਦਾ ਨਾਲ ਗੈਂਗ ਦੇ ਨਾਲ ਸੰਬੰਧਤ ਰੱਖਦਾ ਸੀ ਉਹਦੇ ਨਾਲ ਇੱਕ ਅਨਫੋਰਚੂਨੇਟਲੀ ਅ ਸ਼੍ਰੀ ਕਨਮ ਮਹਾਜਨ ਹੋਰਾਂ ਦੇ ਵੀ ਡੈਥ ਹੋ ਗਈ ਸੀ ਉਸ ਫਾਇਰਿੰਗ ਦੇ ਵਿੱਚ ਤੇ ਸैम ਉਹਦੇ ਵਿੱਚ ਵੀ ਅਕਿਊਜ਼ਡ ਹੈਗਾ ਜਿਹੜਾ ਮਤਲਬ ਥਾਣਾ ਜਰਾਏ ਦਾ ਪਰਚਾ ਹੈਗਾ ਸਿਟੀ ਬਟਾਲੇ ਦਾ ਜਿਹੜਾ ਕਲਵੰਤ ਸਿੰਘ ਦਾ ਹੈਗਾ ਉਹ ਸਦਰ ਬਟਾਲੇ ਦਾ ਪਰਚਾ ਦਰਜ ਹੋ ਜਾਗਾ ਸਪਟੰਬਰ ਦਾ ਤੇ ਇਹ ਜਿਹੜਾ ਡਬਲ ਮर्डर ਵਾਲਾ ਹੈ ਉਹ 10 ਮਤਲਬ 10ਵੇਂ ਮਹੀਨੇ ਦਾ ਅਕਤੂਬਰ ਦਾ ਮਹੀਨੇ ਦਾ ਹੈਗਾ ਇਹੋ ਮਾਮਲੇ ਦੇ ਵਿੱਚ ਵੀ ਇਹ ਇਹ ਸैम इज एन ਅਕਿਊਸਡ ਸैम ਦੇ ਸैम ਦੇ ਦੇ ਮਤਲਬ ਆ ਮਲਾ ਕੇ ਦੋ ਪਰਚੇ ਮਲਾ ਕੇ ਤਿੰਨ ਪਰਚੇ ਮਤਲਬ ਪੰਜ ਇਹਦੇ ਤੇ ਪਰਚੇ ਦਰਜ ਨੇ ਇਹ ਇਸ ਟਾਈਮ ਤੇ ਇਸ ਟਾਈਮ ਤੇ ਇਹ ਅਮਰਤ ਦਾਲਮ ਤੇ ਜੱਗੂ ਭਵਨਪੁਰੀ ਇਹਦਾ ਮੇਨ ਸ਼ੂਟਰ ਸੀਗਾ 20 ਸਾਲ ਦਾ ਹੈਗਾ ਮਤਲਬ ਟ੍ਰਿਗਰ ਹੈਪੀ ਹੈਗਾ ਡੈਸਪਰੇਟ ਹੈਗਾ ਤੇ ਇਹ ਬਹੁਤ ਵੱਡੀ ਕਾਮਯਾਬੀ ਹੈ ਪਟਾਲਾ ਪੁਲਿਸ ਦੀ ਇਹਨਾਂ ਦੀ ਜਿਹੜੀ ਸਾਰੀ ਟੀਮ ਜਿਸਨੇ ਅਣਥੱਕ ਮਿਹਨਤ ਕਰਕੇ ਇਸ ਨੂੰ ਦਿੱਲੀ ਤੋਂ ਜਾ ਕੇ ਇਹਨਾਂ ਨੂੰ ਦਿਗੋਚਿਆ ਹੈਗਾ ਬਹੁਤ ਹੀ ਇਹਦੇ ਵਿੱਚ ਮਿਹਨਤ ਤੇ ਮੁਸ਼ਕਲ ਤੇ ਮਤਲਬ ਨਿਊਟਲੀ ਹਰ ਪਹਿਲੂ ਤੇ ਕੰਮ ਕੀਤਾ ਗਿਆ ਹਿਊਮਨ ਇੰਟੈਲੀਤੀ ਗਈ ਸਾਰੇ ਪਾਸੇ ਨਿਗਾਹ ਰੱਖੀ ਗਈ ਤੇ ਦਿੱਲੀ ਤੋਂ ਜਾ ਕੇ ਇਹਨਾਂ ਦੀ ਕੀਰਚ ਗ੍ਰਿਫਤਾਰੀ ਹੁੰਦੀ ਹੈ ਗੋਗਿੰਦਪੁਰਿਆ ਜਿਵੇਂ ਤੁਹਾਨੂੰ ਦੱਸਿਆ ਪੀਐਸ ਗੋਗਿੰਦਪੁਰੀ ਤੋਂ ਤੁਗਲਗਾ ਬਾਦ ਏਰੀਆ ਦੇ ਵਿੱਚੋਂ ਇਹਨਾਂ ਨੂੰ ਇੱਥੇ ਲਿਆ ਕੇ ਫਿਰ ਤੁਹਾਨੂੰ ਦੱਸਿਆ ਕਿ ਪੰਜ ਦਿਨ ਦਾ ਰਮਾ ਦੋਨੋਂ ਦਿੱਲੀ ਤੋਂ ਗ੍ਰਿਫਤਾਰ ਹੁਣ ਜਦੋਂ ਅਸੀਂ ਹਲੇ ਲੈ ਕੇ ਆਏ ਹਲੇ ਮੌਕੇ ਤੋਂ ਤਾਂ ਨਹੀਂ ਪਰ ਉਹਨਾਂ ਤੋਂ ਹੁਣ ਪੁੱਛ ਗਏ ਸਿੱਚ ਜੋ ਵੀ ਇਹਦੇ ਵਿੱਚ ਜੋ ਵੀ ਪੁੱਛ ਗਏ ਸਿੱਚ ਵਿੱਚ ਆਏਗਾ ਹਥਿਆਰ ਜਿਹੜਾ ਇਹਨਾਂ ਨੇ ਵੈਪਨ ਆਫ ਅ ਫੈਂਸ ਹੈਗਾ ਉਹ ਜੋ ਵੀ ਰਿਕਵਰੀਜ਼ ਹੋਣਗੀਆਂ ਹੋਰ ਇਹਨਾਂ ਦੇ ਪਰ ਇੱਕ ਕਲ ਜਿਹੜੀ ਹੈਗੀ ਅਪਰੀਲ ਨਿਮਰੀ ਇਨਵੈਸਟੀਗੇਸ਼ਨ ਜਿੰਨੀ ਕ ਜਿਵੇਂ ਆਪਾਂ ਕਹਿੰਦੇ ਨੇ ਆ ਵੀ ਲੈ ਕੇ ਆਉਂਦਾ ਕੱਲ ਨੂੰ ਦਿੱਲੀ ਦਾ ਸਫਰ ਸੀਗਾ ਨਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੈਗਾ ਕਿ ਅ ਅਗਲੀਆਂ ਜਿਹੜੀਆਂ ਕਾਫੀ ਵਾਰਦਾਤਾਂ ਜਿਹੜੀਆਂ ਹੈਗੇ ਜੜੀਆਂ ਇਹ ਪਲਾਨ ਕਰ ਰਹੇ ਸੀ ਉਹਨਾਂ ਨੂੰ ਅਸੀਂ ਵਿਫਲ ਕਰਨ ਦੇ ਵਿੱਚ ਸਫਲ ਹੋਏ ਹਾਂ ਸੋ ਉਹ ਇੱਕ ਬਹੁਤ ਇੱਕ ਉਹ ਵੀ ਇੱਕ ਬਹੁਤ ਵੱਡੀ ਪਰਵੈਂਸ਼ਨ ਆਫ ਅ ਕ੍ਰਾਈਮ ਇਜ਼ ਆਲਸੋ ਅ ਬਿਗ ਅਚੀਵਮੈਂਟ ਸੋ ਫॉर दैट ਬਟਾਲਾ ਪੁਲਿਸ ਇਸ ਪ੍ਰੇਸ ਇਸ ਫੋਰ ਮਤਲਬ ਆਈ ਪ੍ਰੇਸ ਕਰਦਾ ਮੈਂ ਉਹ ਤਾਂ ਜੇਲ੍ਹ ਚੋਂ ਬੈਠ ਕੇ ਜਿਹੜੇ ਜੱਗੂ ਭਗਵਾਨਪੁਰੀ ਦੀ ਮਾਤਾ ਦੇ ਸ਼ੂਤਰ ਸੰ ਉਹਨਾਂ ਨੂੰ ਜੇਲ੍ਹ ਚੋਂ ਬੈਠ ਕੇ ਪਲਾਨ ਆਊਟ ਆਪਣੇ ਘਰ ਸਟਾਇਆ ਦੇਖੋ ਇਹ ਤਾਂ ਹਲੇ ਮੈਂ ਤੁਹਾਨੂੰ ਦੱਸ ਰਿਹਾ ਕਿ ਹਲੇ ਤਾਂ ਆਪਾਂ ਨੂੰ ਇਹ ਆਇਆ ਹੈਗਾ ਸਾਰਾ ਰੋਲ ਇਹਨਾਂ ਦਾ ਪਤਾ ਲੱਗੂਗਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਕਿਵੇਂ ਪਰ ਇਹਨਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦਾ ਫੋਰਨ ਹੈਂਡਲਰ ਮੈਂ ਦੱਸ ਹੀ ਦਿੱਤਾ ਅਮਰਦ ਆਲਮ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਇਸੇ ਇਲਾਕੇ ਦਾ ਹੀ ਹੈਗਾ ਤੇ ਪਲੱਸ ਜੱਗੂ ਭਗਵਾਨਪੁਰੀ ਆ ਇਸ ਤਰ੍ਹਾਂ ਕਿਵੇਂ ਹੀ ਮੋਡ ਆਫ ਇਹਨਾਂ ਦੀ ਕਮਿਊਨੀਕੇਸ਼ਨ ਸੀ ਉਹ ਸਾਰੀਆਂ ਤਾਰਾਂ ਮਤਲਬ ਉਹ ਤਾਂ ਪੁੱਛ ਗਏ ਤੋਂ ਬਾਅਦ ਹੀ ਸਾਹਮਣੇ ਆਣੀਆਂ ਪੰਜ ਦਿਨ ਦਾ ਸਾਡਾ ਪੁਲਿਸ ਰਿਮਾਂਡ ਹੈ ਅਸੀਂ ਉਹਦੇ ਵਿੱਚ ਉਹ ਬਾਸ ਵੱਧ ਜਾਏ ਇਹਨਾਂ ਦੇ ਪਹਿਲਾਂ ਵੀ ਇਹਨਾਂ ਦਾ ਟੱਚ ਹੈਗਾ ਇਹਨਾਂ ਦੇ ਇਹ ਟੱਚ ਸੀਗਾ ਟੱਚ ਦਾ ਸੀਗਾ ਬਾਕੀ ਜਿਹੜੀ ਸਾਰੀ ਕਿਉਂਕਿ ਜਿਹੜੇ ਮੇਨ ਲਾਈਮਲਾਈਟ ਵਿੱਚ ਆਂਦਾ ਜਦੋਂ ਇਹ ਸਤੰਬਰ ਤੇ ਅਕਤੂਬਰ ਦੇ ਵਿੱਚ ਸਤੰਬਰ ਦੇ ਵਿੱਚ ਕਲਵੰਤ ਸਿੰਘ ਦਾ ਮਰਡਰ ਕਰਦਾ ਤੇ ਅਕਤੂਬਰ ਦੇ ਮਹੀਨੇ ਵਿੱਚ ਡਬਲ ਮਰਡਰ ਕਰਦਾ ਕਾਕਾ ਬੁੱਲ੍ਹੇਵਾਲ ਦਾ ਤੇ ਪਲੱਸ ਜਿਹੜੇ ਅਨਫੋਰਚੂਨੇਟਲੀ ਇੱਕ ਕੰਨੋ ਮਹਾਜਨ ਸਾਹਿਬ ਸੀਗੇ ਤੇ ਉਹਨਾਂ ਦਾ ਉਹ ਉਹਦੀ ਉਹਦੀ ਫਿਰ ਜਿਹੜੀ ਗੱਲ ਵੀ ਆਪਣੇ ਹੋ ਗਈ ਤੇ ਮਤਲਬ ਸਾਰੀ ਗੱਲ ਫਿਰ ਅਸੀਂ ਜੀ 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 ਸਰ ਜੇ ਕਣੀ ਨੂੰ ਜੋੜਿਆ ਜਾਵੇ ਤਾਂ ਲੱਗਦਾ ਕਿ ਆਪਸ ਦੀ ਗੈਂਗਵਾਰ ਦਾ ਇਹ ਤੀਜਾ ਵਕਤ ਬਿਲਕੁਲ ਇਹਨਾਂ ਦਾ ਆਪਸ ਜਿਵੇਂ ਮੈਂ ਦੱਸਿਆ ਕਿ ਉਹਨੂੰ ਐਸੇ ਆ ਵੀ ਕਲਵੰਤ ਨੇ ਜਗੂ ਭਾਨਪੁਰੀਆ ਦੇ ਜਿਹੜੇ ਮਾਤਾ ਦਾ ਜਿਹੜਾ ਕਤਲ ਹੋਇਆ ਸੀ ਉਹਨਾਂ ਦੇ ਜਿਹੜੇ ਸ਼ੂਟਰਾਂ ਸੀ ਉਹਨਾਂ ਨੂੰ ਇਹ ਪਨਾਹ ਦਿੱਤੀ ਸੀਗੀ ਤੇ ਉਸ ਚੱਕਰ ਦੇ ਵਿੱਚ ਕਲਵੰਤ ਸਿੰਘ ਦਾ ਇਹ ਕਤਲ ਹੋਇਆ ਸੀ ਉਹ ਸਰੇ ਛੱਪ ਸੀਗਾ ਕਿ ਪਨਾ ਐਕਚੁਅਲ ਚ ਦਿੱਤੀ ਸੀ ਹਾਂਜੀ ਇਹ ਛੱਪ ਸੀਗਾ ਉਹਨੂੰ ਪਨਾ ਦਿੱਤੀ ਸੀ ਇਹਨਾਂ ਨਹੀਂ ਨਹੀਂ ਪਨਾ ਦਿੱਤੀ ਸੀ ਕਿ ਤਾਈਓ ਇਹਨੂੰ ਤੇ ਉਸ ਨੂੰ ਵੀ ਅਕਿਊਜ਼ਡ ਇਸ ਤਰ੍ਹਾਂ ਦਾ ਇੱਕ ਦਰਾਂ ਦਾ ਅਕਿਊਜ਼ਡ ਹੈ ਮਤਲਬ ਉਸ ਤਰ੍ਹਾਂ ਦਾ ਹਾਲੇ ਤਾਂ ਲੈ ਕੇ ਆਏ ਆ ਕਿ ਜੋ ਵੀ ਹੋਗਾ ਵੀਲ ਅਪਡੇਟ ਯੂ ਅਕੋਰਡਿੰਗਲੀ ਜਿਸ ਤਰ੍ਹਾਂ ਹੁੰਦਾ ਹਾਲੇ ਤਾਂ ਟਰੈਵਲਿੰਗ ਟਾਈਮ ਤੇ ਜਿੰਨਾ ਕ ਮਤਲਬ ਮੋਡਲੀ ਪੁੱਛ ਗਏ ਕਿਉਂਕਿ ਸਾਰਾ ਫਾਰਮੈਲਿਟੀਜ਼ ਉੱਥੇ ਵੀ ਥਾਣੇ ਦੇ ਵਿੱਚ ਲੋਕਲ ਪੁਲਿਸ ਦੀ ਦਿੱਲੀ ਪੁਲਿਸ ਦੀ ਇਹਦੇ ਵਿੱਚ ਮੈਂ ਸ਼ਲਾਘਾ ਕਰਾਂਗਾ ਕਿ ਉਹਨਾਂ ਨੇ ਬੜਾ ਸੋਨਾ ਕੋਆਪਰੇਸ਼ਨ ਕੀਤਾ ਉਹਨਾਂ ਦੇ ਐਸਐਸਪੀ ਸਾਹਿਬ ਨੇ ਆਪ ਉਦਮ ਕੀਤਾ ਇਸ ਗੱਲ ਨੂੰ ਸਾਰਾ ਕੋਆਰਡੀਨੇਸ਼ਨਸ ਪਰ ਸਾਰਾ ਆਪਰੇਸ਼ਨ ਨੂੰ ਸੁਪਰਵੀਜ਼ਨ ਤੇ ਹੈਂਡਲਿੰਗ ਐਸਐਸ ਸਾਹਿਬ ਨੇ ਬੜੀ ਬੇਕੁਬੀ ਨਿਭਾਈ ਹੈਗੀ ਹੈ ਉਥੋਂ ਤੁਗਲਕਾਬਾਦ ਏਰੀਆ ਚੋਂ ਪੀਐਸ ਗੋਵਿੰਦਪੁਰੀ ਸਾਊਥ-ਈਸਟ ਦਿੱਲੀ ਦੇ ਵਿੱਚੋਂ ਉਹ ਲੈ ਕੇ ਆਏ ਆ ਹਸਬਜਾਤ ਦਾ ਲੀਗਲੀ ਤੌਰ ਤੇ ਠੀਕ ਹੈ ਥੈਂਕ ਯੂ peso halo ये देखिए मोटरसाइकिल इज डोमिशन से स्वीट सर